ਜੇ ਥੱਲੇ ਵੱਜਦਾ ਉਹਦੇ ਫੁੱਟ ਜਾਂਦਾ, ਉਹ ਪਹਿਲੀ ਵਿਚਾਰੀ ਜੇ ਗਰੀਬਣੀ।
ਇਹੀ ਗੱਲਾਂ ਤਾਂ ਮੈਨੂੰ ਇਹਨਾਂ ਭੈੜੀਆਂ ਲੱਗਦੀਆਂ ਨੇ, ਫਿਰ ਕਹੂ ਰੇਸ਼ਮਾ ਮੱਚ ਪੈਂਦੀ ਆ।
ਕੁੱਟਣ ਵਾਲਾ ਇਹ ਫੜ ਕੇ।
ਹੱਲੇ ਤਾਂ ਕੈਰੀ ਬੈਗ ਨਾਲ ਫੁੱਟ ਜੂਗਾ।
ਹੈ ਨਹੀਂ, ਉਹਦੇ ਵਿੱਚ ਦੀ ਲੰਘਿਆ ਗਾ ਨੀਚੇ ਦੀ।
ਹੈਗੇ ਆ। ਇਹ ਕਿਉਂ ਨਹੀਂ?
ਦੇਖੀ, ਥੱਲੇ ਡਿੱਗਿਆ ਉਹ ਜਾ ਕੇ।
ਕੋਈ ਗੱਲ ਨੀ।
ਕਵਰ ਦੇਖ ਮੇਰੇ ਫੋਨ ਦਾ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
Hello, good evening all of you. कैसे हो? घर में सब ठीक ठाक हैं?
ਬੰਦਾ ਤਾਂ ਕੋਈ ਜੁੜਾ ਨਹੀਂ ਪਹਿਲੇ ਹੀ ਹੈਲੋ।
हमारे यहाँ पे एक बदमाश भी बैठा है जीरा। ਉਹ ਸੂਟ ਕਿੰਨਾ ਸੋਹਣਾ ਪਾਇਆ ਕਸਟਮਰ ਤੇ, ਹਨਾ?
ਹੂੰ।
ਸੂਟ ਸੋਹਣਾ ਪਾਇਆ ਹੋਇਆ ਨਾ। ਹੂੰ।
ਕਸਟਮਰ।
ਲਾਈਟ ਭੱਜ
ਜਾ ਰਹੀ ਆ ਰੇਸ਼ਮਾ ਆ ਗਈਆਂ ਯਾਰ।
ਰੇਸ਼ਮਾ ਤਾਂ ਆ ਗਈ, ਤਾਂ ਲਾਈਟ ਭੱਜ ਗਈ ਹੈ। ਉਰੇ ਆ ਜਾ ਰੇਸ਼ਮਾ, ਰੇਸ਼ਮਾ ਉਰੇ ਆ ਜਾ ਇੱਥੇ। ਲਾਈਟ ਭੱਜੀ ਜਾਂਦੀ ਹੈ, ਤੁਸੀਂ ਇਹਦੀ ਕਦੇ ਭੱਜ ਜਾਂਦੀ, ਕਦੇ ਆ ਜਾਂਦੀ ਹੈ। ਮੂਸੇ ਵਾਲਾ, ਹੈਲੋ ਜੀ, ਕਿਵੇਂ ਮੂਸੇ ਵਾਲਾ, ਠੀਕ ਆ? ਹੋਰ ਘਰ ਪਰਿਵਾਰ ਸਭ ਰਾਜੀ ਖੁਸ਼ੀ? ਇਹਨਾਂ ਦੇ ਨਾਲ ਹੈ ਕਸਟਮਰ।
ਨਹੀਂ, ਉਹ ਨਹੀਂ, ਉਹ ਕੁੜੀ ਤੇਰੀ ਅੰਕਲ।
ਕਿਹੜੀ ਖੜੀ ਆ?
ਉਹ ਸਾਹਮਣੇ ਪਤਲੀ ਮੋਟਰਸਾਈਕਲ ਤੇ ਨਾ ਉਹ।
ਅੱਛਾ ਅੱਛਾ ਅੱਛਾ। ਉਹ ਹੋਰ ਹੋਊ ਕੋਈ ਇਹਨਾਂ ਦਾ ਗਵਾਂਢ ਚੋਂ ਆਗਾ। ਕਿਵੇਂ ਸਭ ਵਧੀਆ ਜੀ? ਵਧੀਆ, ਤੁਸੀਂ ਦੱਸੋ?
ਹਾਈ ਰੇਸ਼ਮਾ ਦੀਦੀ, ਹਾਈ, ਕਿਵੇਂ ਹੋ? ਹਾਈ ਮੂਸੇ ਵਾਲਾ, ਕਿਵੇਂ ਹੋ?
ਰੋਹਿਤ ਗੁਰਮੀਤ ਸਿੰਘ, ਹੈਲੋ ਜੀ।
ਠੀਕ ਹੈ।
ਕਹਿੰਦਾ ਇੱਕ ਕੰਨ ਲੈਣਾ ਵਿੱਚ।
आपको देख नहीं सकते।
ਸੁਣ ਜਾ
ਇਹਨੂੰ ਕਹਿ ਰਹੀ।
ਅੱਜ ਲੜੀ ਆ, ਕੀ ਮਾਰਨਾ ਇਹਦੇ, ਦੱਸ ਐਡੀ। ਅੱਜ ਮੈਂ ਬਿਮਾਰ ਹਾਂ।
ਅੱਛਾ ਮੂਸੇ ਵਾਲਾ ਠੀਕ ਹੈ।
ਕੀ ਹੋ ਗਿਆ? ਬੁਖਾਰ ਹੋ ਗਿਆ?
ਹੂੰ। ਤੇ ਬਾਲ ਖੁੱਲੇ ਐਕਟਰ ਦੇ ਹੁੰਦੇ ਨੇ।
ਐਕਟਰ ਨਹੀਂ ਅਗਲੀ।
ਤੇਰੇ ਤਾਂ ਹੈ ਨਹੀਂ, ਤੇਰੇ ਤਾਂ ਦੋ ਹੀ ਵਾਲ ਨੇਗੇ, ਜਿਹਦੇ ਹੈਗੇ ਉਹ ਤਾਂ ਖੋਲ ਨਹੀਂ ਸਕਦੇ।
ਕਿਹੜੇ ਪਾਸੇ? ਕੋਈ ਨਾ, ਮੈਂ ਲਵਾ ਲਿਆਉਣਾ, ਦੇਖੀ ਜਾ।
ਨਕਲੀ ਲਵਾ ਕੇ ਕੁੜੀ ਬਣੇਗਾ। I am from Kashmir dear.
ਕਾਹਨੂੰ ਪੈਸਾ
ਅੱਜ ਬੁਖਾਰ ਹੈ ਤੇ ਸਰ ਬੜਾ ਦੁਖਦਾ ਹੈ। ਅੱਛਾ, ਠੰਡ ਲੱਗ ਗਈ ਹੋਊਗੀ। You from? ਅਸੀਂ ਵੀਰੇ ਪੰਜਾਬ ਤੋਂ ਆ, ਬਰਨਾਲਾ ਜ਼ਿਲ੍ਹਾ ਪੈਂਦਾ ਸਾਨੂੰ।
ਹੂੰ। ਡੇਲੀ ਇਹੀ ਗੱਲ ਕਹਿਣੀ ਹੁੰਦੀ ਆ।
ਫਿਰ ਰੋਜ਼ ਨਵੇਂ ਲੋਕ ਆਉਂਦੇ ਨੇਗੇ, ਦੱਸਣਾ
ਹੂੰ।
ਬਈ ਕੁਐਸਚਨ ਪੁੱਛਦਾ ਦੱਸਣਾ ਹੀ ਪੈਂਦਾ ਗਾ।
ਹੀ ਹੁੰਦਾ ਉਹਨਾਂ ਨੂੰ। ਆਹ ਦੇਖੋ, ਸਾਡੇ ਕੋਲੇ ਮੁੰਡਾ ਕਹੂਗਾ ਕਿ ਦੱਸਣਾ ਨਹੀਂ ਹੈਗਾ ਕਿਸੇ ਨੂੰ ਵੀ ਪਤਾ। ਤਾਂ ਹੁਣ ਜੇ ਡੇਲੀ ਡੇਲੀ ਦੱਸਣਾ ਹੀ ਪੈਂਦਾ, ਜੇ ਹੁਣ ਨਵੇਂ ਐਡ ਹੁੰਦੇ ਆ ਤਾਂ ਉਹਨਾਂ ਨੂੰ ਦੱਸਣਾ ਪੈਂਦਾ ਗਾ। ਜਿਹੜੇ ਪੁਰਾਣੇ ਨੇ ਉਹਨਾਂ ਨੂੰ ਤਾਂ ਪਤਾ ਹੀ ਆ ਹੁਣ। ਬਹੁਤ ਖਰਾਬ ਹੈ ਇਹ। How are you? ਵਧੀਆ ਜੀ ਵਧੀਆ। ਮਾਈਂਡ ਗੇਮਰ ਮੈਮ, ਡਿਸਕਾਊਂਟ ਦੇਵੋਗੇ ਸ਼ਾਪ ਤੇ? ਡਿਸਕਾਊਂਟ ਆਲਰੇਡੀ ਚੱਲ ਰਿਹਾ ਹੈਗਾ, 20% ਹੈਗਾ। ਅਸਲਾਮ ਵਾਲੇਕੁਮ ਜੀ।
ਆਹ ਕੋਟ ਪਾਉਣ ਨੂੰ ਕਿਹਨੇ ਕਿਹਾ ਸੀ?
Where you from?
ਮੈਂ ਕੋਈ ਵੀ ਕੰਮ ਕਿਸੇ ਤੋਂ ਪੁੱਛ ਕੇ ਨਹੀਂ, ਮੈਂ ਆਪਣੀ ਮਰਜ਼ੀ ਦੀ ਮਾਲਕ ਹਾਂ।
ਅਸੀਂ ਪੰਜਾਬ ਤੋਂ ਹਾਂ, ਬਰਨਾਲਾ ਜ਼ਿਲ੍ਹਾ ਪੈਂਦਾ ਸਾਨੂੰ। ਠੰਡ ਆਈ ਹੁਣ ਆ ਗਈ ਪਾ ਕੇ ਉਹ ਮੋਟੇ ਕੱਪੜੇ।
ਇਹਨੂੰ ਠੰਡ ਕਿਉਂ ਲੱਗਦੀ ਹੈ? ਮੈਂ ਗਿਆ ਨਹੀਂ।
ਮੈਂ ਠੰਡ ਨਹੀਂ ਲੱਗਦੀ।
ਤੂੰ ਤਾਂ ਬਿਨਾਂ ਵਿਆਹ ਤੋਂ ਹੀ ਫਿਰ ਵੀ ਤੈਨੂੰ ਠੰਡ ਲੱਗਦੀ।
ਮੈਨੂੰ ਲੱਗਦੀ ਆ ਦੇਖ ਫਿਰਦਾ ਉਹੀ ਉਹੀ ਬਸ।
ਕਿੱਥੇ ਕਿੱਥੇ ਜਾਂਦਾ ਫਿਰ? ਕਿੱਥੇ ਕਿੱਥੇ ਜਾਂਦਾ?
ਖੁਰਾਕਾਂ ਖਾਈ ਦੀਆਂ, ਬਦਾਮ ਉੱਥੇ ਖਾਈ ਜਾਂਦੇ ਰੁੱਟ ਕੇ।
ਪ੍ਰਿੰਸ, ਹੈਲੋ ਜੀ, ਹੈਲੋ।
ਕਿਹੜੇ ਖੁਰਾਕਾਂ?
ਲੈ।
200 ਵਾਲੇ, 500 ਵਾਲੇ, 1000 ਵਾਲੇ?
ਲੈ, ਉਹ ਵੀ ਕੋਈ ਜਾਊਗਾ ਜਿਹਦਾ ਉਹ ਜਿਹਦੇ ਤਾਕਤ ਹੋਈ ਉੱਥੇ ਜਾਊਗਾ।
ਲੜਦੇ ਰਹਿੰਦੇ ਨੇਗੇ।
ਹੈਂ?
ਆ ਪਿੱਛੇ ਵਾਲੇ ਮੈਮ ਚਾਈਨੀਜ਼ ਲੱਗਦੇ। ਹਾਂਜੀ ਹਰਜੋਤ ਸਿੰਘ, ਇਹ ਨੇਪਾਲ ਤੋਂ ਨੇਗੇ, ਆਪਣੇ ਇੰਡੀਆ ਤੋਂ ਨਹੀਂ ਹੈਗੇ।
ਇਹ ਨੇਪਾਲ ਤੋਂ ਇਹਨੂੰ ਪੰਜਾਬ ਚ ਆਓ, ਇਕੱਠੇ ਕੱਢੀਏ ਸਾਰੇ ਜਾਣੇ। ਜਿੰਨੇ ਵੀ ਲਾਈਵ ਦੇਖਦੇ ਹੋ ਨਾ, ਜਿੰਨੇ ਮੇਰੇ ਵੀਰ ਲਾਈਵ ਦੇਖਦੇ ਆ, ਵੱਧ ਤੋਂ ਵੱਧ ਆਊਟਲੈਟ ਤੇ ਪਹੁੰਚੋ।
ਪਹਿਲਾਂ ਇਕੱਠੇ ਤੋਂ ਬੋਲਣਾ ਸਿੱਖ ਲੈ। ਇਕੱਠੋ ਇਕੱਠੋ ਕਰੀ ਜਾਂਦਾ ਵਾ, ਇਕੱਠੋ ਇਕੱਠੋ।
ਤੂੰ ਤਾਂ ਤੂੰ ਤਾਂ ਬੋਲਦਾ।
ਸਾਰੇ ਜਾਣੇ ਇਕੱਠੇ ਹੋ ਕੇ ਆਊਟਲੈਟ 'ਚ ਆਓ ਤੇ ਜੋ ਵੀ ਇੱਧਰ ਮਾਲ ਮੂਲ।
ਹੈਂ? ਤਰੀਕਾ ਦੇਖ ਲੈ ਇਹਦਾ ਬੈਠਣ ਦਾ, ਪੂਰਾ ਬੁੜਿਆਂ ਵਾਂਗੂ, ਜਿਵੇਂ ਉਹ
ਹਾਂ ਵਾਲੀ ਨਹੀਂ ਆ।
ਉੱਥੇ ਬਰੋਟੇ ਨੀਚੇ ਨਹੀਂ ਬੈਠੇ ਹੁੰਦੇ ਬੁੜੇ ਤਾਸ਼ ਖੇਡਣ, ਉਵੇਂ ਬੈਠਾ ਗਾ ਇਹ ਬਸ।
ਬਸ ਠੀਕ ਆ, ਪੰਜਾਬੀਆਂ ਦੀ ਪਛਾਣ ਹੀ ਇੱਥੋਂ ਆ।
ਹਾਂ, ਕਿੱਥੋਂ ਆ?
ਵੀ ਐ ਬਹਿੰਦੇ ਪੁਰਾਣੇ ਬੁੜੇ ਐ ਬਹਿੰਦੇ ਨੇ।
ਹਾਂ ਹਾਂ, ਅਸੀਂ ਇਹਦਾ
ਅੱਜ
ਇਹ
ਪੁਰਾਣਾ ਕਲਚਰ।
ਆ ਗਿਆ ਲਾਈਵ ਦੇ ਸਾਹਮਣੇ। ਹਾਂ, ਅੱਜ ਤਾਂ ਆ ਗਿਆ।
ਇਹ ਹੁਣੀ ਆਪਣੇ ਆਪ ਨੂੰ ਬੁੜਾ ਸਮਝੀ ਜਾਂਦਾ ਵਾ।
ਲੈ, ਮੈਂ ਕੋਈ ਬੁਰਾ ਨਹੀਂ ਹੈਗਾ ਮੈਂ।
ਆਹ ਦੇਖ ਲੈ, ਪਹਿਲੀ ਗੱਲ ਤਾਂ
ਸਾਡੀ ਆਰਤੀ
ਸ਼ਾਪ ਲੋਕੇਸ਼ਨ, ਉਹ ਕਹਿੰਦਾ ਸ਼ਾਪ ਲੋਕੇਸ਼ਨ ਦੱਸੋ, ਫੇਰ ਆਵਾਂਗੇ ਅਸੀਂ ਇਕੱਠੇ ਹੋ ਕੇ।
ਇਹ ਆਪਦੀ ਗੱਲ ਤੇ ਖੜਦਾ ਨਹੀਂ, ਆਪਦੀ ਗੱਲ ਤੇ ਨਹੀਂ ਖੜਦਾ ਇਹ।
ਸ਼ਾਪ ਲੋਕੇਸ਼ਨ ਹੰਡਿਆਏ ਹੈ ਜੀ।
ਜੋ ਵੀ ਵੀਰ ਆ, ਅਲੱਗ ਕੰਟੈਕਟ ਨੰਬਰ ਭੇਜੋ, ਮੈਂ ਲਾਈਵ ਲੋਕੇਸ਼ਨ ਸੈਂਡ ਕਰ ਦੂੰਗਾ।
ਹਾਂ,
ਹਾਂ,
ਇਹਦਾ ਮੋਬਾਈਲ ਨੰਬਰ ਲੈ ਲਓ ਤੁਸੀਂ ਸਾਰਿਆਂ ਨੇ।
ਕਹਿੰਦਾ ਮੈਨੂੰ ਲਾਈਕ ਕਰ ਦਿਓ, ਲਾਈਵ ਨੂੰ ਲਾਈਕ ਹੀ ਕਹੀ ਜਾਂਦਾ ਗਾ।
ਲਾਈਵ ਕਿਆ ਇਹ ਸੁਣਦੇ ਹੀ ਨਹੀਂ ਜਦੋਂ।
ਗੌਤਮ ਕੁਮਾਰ, ਹੈਲੋ ਜੀ, ਹੈਲੋ।
ਵੱਧ ਤੋਂ ਵੱਧ ਸਪੋਰਟ ਕਰੋ ਵੀਰੋ, ਇਹਨਾਂ ਨੂੰ,
ਕੈਸੀ ਹੋ ਚਾਈਨੀਜ਼ ਮੈਡਮ?
ਵਧੀਆ ਜੀ ਵਧੀਆ।
ਨੇਪਾਲੀਆਂ ਨੂੰ ਬਾਹਰ ਕੱਢਿਆ ਜਾਵੇ ਪੰਜਾਬ ਚੋਂ।
ਤੂੰ ਆਪਦੇ ਆਪ ਨੂੰ ਚਾਈਨੀਜ਼ ਹੀ ਸਮਝ ਲੈ, ਫੇਰ ਤੈਨੂੰ ਨੇਪਾਲ ਵਾਲੇ ਕਹਿਣ ਲੱਗ ਜਾਣਗੇ ਉਹ, ਠੀਕ ਆ।
ਹਾਂਜੀ, ਇਹਨੂੰ ਕਹਿ ਦੇ ਬਈ ਮੈਂ ਚਾਈਨੀਜ਼ ਆ, ਨੇਪਾਲ ਦੀ ਨਹੀਂ ਹੈਗੀ, ਇਹਨੂੰ ਸਮਝਾ ਦਿਓ।
ਨੇਪਾਲੀ ਪੰਜਾਬੀ ਬੋਲਦੀ ਹੈ। ਹਾਂਜੀ, ਇਹ ਪੰਜਾਬੀ ਬੋਲਦੀ ਹੈ। ਹੈਲੋ ਜੀ, ਹੈਲੋ। ਗੌਤਮ ਕੁਮਾਰ, ਆਪਕੋ ਲਾਈਕ ਕਰ ਦਿਆ ਹੈ। Thank you, thank you ਜੀ। ਹੈਲੋ
ਪਤਾ ਨਹੀਂ,
ਬਰਗਰ ਬਣਾਉਂਦੀ ਬਣਾਉਂਦੀ ਆਊਟਲੈਟ 'ਚ ਆ ਗਈ।
ਜੀ, ਮੈਂ ਹੈਲੋ ਜੀ।
ਪਤਾ ਨਹੀਂ ਇਹਦੀ।
ਚਾਇਓਮੀਨ ਕੀ ਹੁੰਦੀ ਆ ਉਹ?
ਇਹ ਨਾ
ਮੋਮੋਜ਼ ਵਗੈਰਾ।
ਹਾਂ।
ਇਹ ਨਾ ਖਿਜਿਆ ਜਿਹਾ ਰਹਿੰਦਾ ਗਾ, ਇਹਨੇ ਮੈਨੂੰ ਕਿਹਾ।
ਮੈਂ ਆਰਡਰ ਕੀਤਾ ਸੀਗਾ ਬਰਗਰ ਤੇ ਇਹ ਇੱਥੇ ਮੈਨੂੰ ਦੇਣਾ ਸੀ ਬਰਗਰ ਤੇ ਸਰ ਨੂੰ ਆ ਕੇ ਪੁੱਛਦੀ, ਕਹਿੰਦੀ
ਗੌਤਮ ਕੁਮਾਰ, ਮੇਰੇ ਲਈ ਇੱਕ ਗਾਣਾ
ਇਹ
ਉਹ ਐਸੀ ਹੈ।
ਸੁਣਾ ਦਿਓ, ਧੀਰੇ ਧੀਰੇ ਮੇਰੀ ਜ਼ਿੰਦਗੀ ਮੇ ਆਨਾ।
ਨਾ ਹਮੇਸ਼ਾ ਖਿਜਿਆ ਰਹਿੰਦਾ ਗਾ, ਇਹਨੇ ਮੈਨੂੰ ਕਿਹਾ ਸੀਗਾ।
ਰੇਸ਼ਮਾ, ਤੂੰ ਸੌਂਗ ਸੁਣਾ, ਧੀਰੇ ਧੀਰੇ ਮੇਰੀ ਜ਼ਿੰਦਗੀ ਮੇ ਆਨਾ, ਉਹ ਗੀਤ ਸੁਣਾ।
धीरे धीरे से मेरी जिंदगी में आना, धीरे धीरे से दिल को चुराना।
ਕਬ ਆਣਾ?
ਸੋ ਠੀਕ ਆ, ਕੈਸੀ ਲੱਗੀ ਰੇਸ਼ਮਾ ਦੀ ਆਵਾਜ਼?
ਨਾ, ਬਿਲਕੁਲ ਨਹੀਂ ਅੱਛੀ।
ਉਹ ਦੇਖ ਲਾ।
ਅੱਛੀ ਅੱਛੀ ਕਹਿੰਦਾ।
ਹਾਂਜੀ, ਕੀ ਹਾਲ ਹੈ ਬਾਈ? ਵਧੀਆ ਜੀ ਵਧੀਆ, ਤੁਸੀਂ ਦੱਸੋ?
ਅੱਛੀ ਅੱਛੀ। ਵੈਸੇ ਤਾਂ ਵਧੀਆ ਬੋਲਦਾ ਗਾ, ਤਾਰੀਫ਼ ਦੀ ਕਾਬਿਲ ਆ।
ਹਾਂ।
ਅੱਛੀ ਅੱਛੀ ਕਹਿੰਦਾ ਗਾ।
ਥੋੜਾ ਤੂੰ ਤਾਂ ਲਾ ਗਏ। Hello Bhullar Sahib, this is Punjab Malerkotla.
ਜਵਾਕਾਂ ਨੂੰ।
Okay ਜੀ, ਓਕੇ।
ਅੱਛਾ, ਸਪੀਕਰ ਖਰਾਬ ਖਰਾਬ ਆ।
ਸਪੀਕਰ ਖਰਾਬ ਆ
ਕਿਹਦਾ?
ਰੇਸ਼ਮਾ ਦਾ।
ਲੈ bus, ਬੇਇੱਜ਼ਤੀ ਆਪ ਦੀ ਆਪ ਹੀ ਕਰਾ ਲਈ।
ਹਾਂ, thank you, thank you.
ਜਾਂ ਮੈਨੂੰ ਕਿਸੇ ਨੇ ਕਿਹਾ ਕਿ ਤੂੰ ਐਂ ਬੋਲ, ਤੈਨੂੰ ਨਹੀਂ ਕਹਤਾ।
ਚੱਲ ਆ ਜਾ, ਤੂੰ ਗਾਣਾ ਸੁਣਾ ਦੇ,
ਤੂੰ ਗਾ ਫਿਰ,
ਮੈਂ
ਆ ਜਾ ਤੂੰ ਗਾ।
ਤੂੰ ਗਾ।
ਗਾਣੇ ਦੀ ਗੱਲ ਨਹੀਂ ਕਰ, ਮੈਂ ਗੱਲਾਂ ਦੀ ਗੱਲ ਕਰਦਾ।
ਤੂੰ ਕੱਲਾ ਕਹਿ ਦੇ ਕਿ ਬੱਲੇ
ਤੂੰ ਆ ਜਾ ਇੱਕ
ਲੈ,
ਬੱਲੇ, ਸ਼ਾਵਾ ਸ਼ਾਵਾ।
ਮਿੰਟ ਇੱਕ ਮਿੰਟ।
ਮੈਂ ਨਹੀਂ ਸੁਣਾਉਂਦਾ ਗਾਣੇ ਗੁਣੇ।
ਇਹ ਨੀ ਸੁਣਾਉਂਦਾ।
ਚੱਲ ਕੋਈ ਟਿੱਪਣੀ, ਕੁਛ ਵਿਚਾਰ।
ਮੈਂ ਗਾਣੇ ਦੀ ਗੱਲ ਕਰੀ ਕਿ ਮੈਂ ਗਾਣਾ ਸੁਣਾਉਂਗਾ?
ਚੱਲ ਬਈ ਗਾਣੇ ਦੀ ਨਹੀਂ ਗੱਲ ਕਰ ਰਹੀ।
ਉਹ ਕਹਿੰਦੇ ਚੰਗੀ ਸੀ, ਅੱਧੇ ਤਾਂ ਕਹਿੰਦੇ ਬਹੁਤ ਵਧੀਆ ਸੀਗੀ।
ਨਹੀਂ ਨਹੀਂ,
ਕੋਈ ਵਿਚਾਰ ਦੱਸ ਦੇ, ਬੋਲਣ ਦਾ ਤੇਰਾ ਤਰੀਕਾ ਹੀ ਦੱਸ ਦੇ। ਅੱਸੀ ਅੱਸੀ ਕਰਦੇ ਚੱਲ।
ਬਸ ਮੇਰੀ ਤਾਂ ਮੇਰੀ ਇਹੀ ਗੱਲ ਆ ਕਿ ਇਹਨੂੰ ਵੱਧ ਤੋਂ ਵੱਧ ਆਓ, ਇਕੱਠੇ ਹੋ ਕੇ ਇਹਨਾਂ ਨੂੰ ਕੱਢੀਏ ਬਾਹਰ ਪੰਜਾਬ ਚੋਂ।
ਹੂੰ।
ਰੇਸ਼ਮਾ ਨੂੰ
ਹਾਂ,
ਇਹਦੇ ਇਹਦੇ ਬਾਰੇ ਕੀ ਵਿਚਾਰ ਆ?
ਬਾਹਰ ਕੱਢਣਾ,
ਤੁਸੀਂ ਐਂ ਦੱਸੋ ਪਹਿਲਾਂ, ਇਹਦਾ ਮੈਂ ਕੀ ਖਾ ਗਈ ਆ।
ਇਹਨੂੰ ਬਾਹਰ ਕੱਢਣਾ ਚਾਹੁੰਦੇ ਹੈਗੇ ਅਸੀਂ ਪੰਜਾਬ ਤੋਂ।
ਉਹ ਮੈਂ ਤਾਂ ਪੰਜਾਬ ਜੰਮ ਪਾਲਾ।
ਤੂੰ ਫਿਰ ਆ ਬਿਹਾਰ ਚ ਵਗ ਜਾ।
ਲੈ ਕਿਉਂ?
ਤੂੰ ਪੰਜਾਬ ਪੰਜਾਬ ਦੇ ਲਾਇਕ ਨਹੀਂ ਹੈਗਾ ਤੂੰ।
ਇਹ ਬਿਹਾਰ ਦਾ ਗਾ।
ਲੈ, ਮੈਂ ਪੰਜਾਬ ਦੀ ਧਰਤੀ ਛੱਡ ਕੇ ਕਿਤੇ ਨਹੀਂ ਜਾ ਸਕਦਾ।
ਮੈਂ ਬੋਲਣੇ ਵਾਲਾ ਹੀ ਥਾ ਵੀ ਮਤਲਬ ਏਦਾਂ ਸਪੀਕਰ ਖਰਾਬ ਆ।
ਬਸ ਗੱਲਾਂ ਨਹੀਂ ਇਕੱਲੀ।
ਨਹੀਂ, ਬਹੁਤ ਸੋਹਣੀ ਆਵਾਜ਼ ਹੈਗੀ ਰੇਸ਼ਮਾ ਦੀ, ਤੁਹਾਨੂੰ ਸੁਣਾਉਣ ਦੀ ਕੋਸ਼ਿਸ਼ ਕੀਤੀ ਹੈ ਉਹਨਾਂ ਨੇ।
ਜਿਹੜੇ ਸਾਰੇ ਪੰਜਾਬ ਲੋਕ ਦੇਖਦਾ, ਉਹਨਾਂ ਨੇ ਵੀ ਕਹਿਤਾ ਸਪੀਕਰ ਖਰਾਬ ਆ, ਹੋਰ ਵੀ ਖਰਾਬ ਹੋ ਪਤਾ ਨਹੀਂ
ਆਪ ਦੋਨੇ ਬਹੁਤ ਸੁੰਦਰ ਲੱਗ ਰਹੇ ਹੋ। Thank you, thank you Gautam Kumar.
ਮੈਂ ਲਾਈਵ ਚੱਲ ਰਹੀ ਆ ਤਾਂ ਚੁੱਪ ਬੈਠੀ ਆ, ਨਹੀਂ ਹੁਣ ਨਾ ਤੇਰਾ ਮੈਂ
ਇੱਧਰ ਆ ਕੇ ਬੋਲ ਪਾ, ਇੱਧਰ ਆ ਕੇ ਬੋਲ।
ਰੇਸ਼ਮਾ ਵੋਇਸ ਵਧੀਆ ਜੀ ਹੈ।
ਦੋ ਤਿੰਨ ਕਰ ਦਿੰਦੀ।
ਦੋ ਤਿੰਨ ਕਰ ਦਿੰਦੀ, ਵਧੀਆ ਜੀ।
ਓਕੇ, ਬਾਏ ਬਾਏ। ਓਕੇ, ਠੀਕ ਹੈ ਮੂਸੇਵਾਲਾ, ਤੇਰੀ ਤਬੀਅਤ ਨਹੀਂ ਸੈੱਟ ਹੈਗੀ, ਤੂੰ ਜਾ ਸਕਦਾ।
ये शादी कराई और हमको एक लड्डू भी नहीं खिलाया, क्या यार।
ਰੇਸ਼ਮਾ ਨੇ ਕਹਿੰਦਾ ਵਿਆਹ ਕਰਵਾਇਆ, ਕਹਿੰਦਾ ਰੇਸ਼ਮਾ ਨੇ ਇੱਕ ਵੀ ਲੱਡੂ ਨਹੀਂ ਖਵਾਇਆ।
ਜਦੋਂ ਮੇਰਾ ਵਿਆਹ ਹੋਇਆ, ਮੈਂ ਸਾਰੇ ਪੰਜਾਬ 'ਚ ਲੱਡੂ ਵੰਡੂੰਗਾ, ਸਾਰੇ ਪੰਜਾਬ 'ਚ।
ਦੇਖ,
ਮੈਂ ਇਹਨੇ ਪਹਿਲਾਂ
ਆਲ
ਜਿਹੜਾ ਪੰਜਾਬ ਚ ਹੈਗਾ
ਸੁਣਿਆ,
ਆ
ਉਹਨੂੰ ਖੁਸ਼ੀ ਮਨਾ ਲੈਣੀ ਚਾਹੀਦੀ ਹੈ, ਕਿਉਂਕਿ ਜਦੋਂ ਇਹਦਾ ਵਿਆਹ ਹੋ ਗਿਆ ਲੱਡੂ ਵੰਡਣ ਆਊਗਾ ਘਰੇ ਘਰੇ।
ਪਹਿਲਾਂ ਮੈंने ਸੁਣਿਆ ਸਾਰੇ ਪਿਆਜ਼ ਨੂੰ ਲੱਡੂ ਵੰਡੂਗਾ।
ਆਲ ਇੰਡੀਆ। ਟੀਪੀ ਆ ਗਏ।
ਪਰ ਅਫਸੋਸ ਇਸਕਾ ਵੀ ਵਿਆਹ ਨਹੀਂ ਹੁਆ, ਵਿਆਹ ਹੋਊਗਾ ਪਤਾ ਨਹੀਂ ਨਾ।
ਲੈ, ਹੋ ਗਿਆ ਹੋਣਾ ਲੈ।
ਮੇਰਾ ਰਾਮ ਰਾਮ ਜੀ।
ਹਜੇ ਮੈਂ ਵੇਟਿੰਗ ਚੱਲ ਰਿਹਾ।
ਹਜੇ ਇਹਦਾ ਨੰਬਰ ਨਹੀਂ ਲੱਗਿਆ।
ਇਹਦਾ ਹਜੇ ਬੈਟਰੀ ਲੋ ਆਗਾ,
ਸਤਿ ਸ਼੍ਰੀ ਅਕਾਲ ਜੀ ਪ੍ਰੀਤ ਸਾਹਿਬ।
ਲੈ,
ਚਾਰਜ ਹੋ ਰਿਹਾ ਵਾ। ਇਹ ਮੂਹਰੋਂ ਗੰਜ ਜੇ ਵੀ ਪੈ ਰਹੇ ਨੇ, ਉੱਥੋਂ ਵੀ ਥੋੜਾ ਜਿਹਾ ਸੈੱਟ ਕਰ।
ਲੋ ਲੋ ਕੋਈ ਨਹੀਂ ਹੈਗੀ। ਸਾਰਾ ਕੁਛ ਸੈੱਟ ਕਰਾ ਲੂੰ ਸਾਰਾ ਕੁਛ।
ਹਾਂ।
ਵਾਲ ਝੜੀ ਜਾਂਦੇ ਵਿਚਾਰੇ ਦੇ।
ਹਾਂ।
ਆ ਗਏ ਪੰਜਾਬੀ, ਹਾਂ ਪੰਜਾਬੀ ਆ ਗਏ ਹਾਂ।
ਇਹ ਕਹਿੰਦਾ ਮੈਂ ਸਿੰਗਲ ਕੁੜੀ ਲੱਭਣੀ ਆ, ਇੰਨੀ ਸੋਹਣੀ, ਇੰਨੀ ਸੋਹਣੀ ਕਿ ਲੋਕ ਹਨਾ 20 ਫੁੱਟ ਤੋਂ ਦੂਰ ਖੜੇ ਹੋ ਹੋ ਕੇ ਦੇਖਣ।
ਸੋਹਣੀ ਤਾਂ ਗੱਲ ਹੀ ਨਹੀਂ ਕਰੀ।
ਮੈਂ ਕਿਹਾ ਇੰਨੀ ਸੋਹਣੀ ਵੀ ਨਾ ਪਾਲ ਲਈ ਕਿਤੇ ਗਵਾਂਢੀ ਉਹਨੂੰ ਅੱਖ ਮਾਰੀ ਜਾਣ।
ਦੇਖੀ ਜਾਣਾ।
ਲਾਈਵ ਚ ਕਹਿ ਰਹੀ ਆ।
ਅਰੇ ਵਿਚਾਰੇ ਦੀ ਬੇਇੱਜ਼ਤੀ ਕਰੀ ਜਾਂਦੇ ਮੇਰੇ ਭਾਈ ਦੀ।
ਹਾਂ,
ਕਹਾਂ ਸੇ ਹੋ ਜੀ? ਵਧੀਆ ਜੀ ਵਧੀਆ।
ਜਦੋਂ ਮੈਂ ਆਪ ਸਿਆਣਾ ਕੁੜੀ ਵੀ ਸਿਆਣੀ ਮਿਲੂ।
ਲਾਈਵ ਦਾ ਟਾਈਮ ਦੱਸੋ। ਲਾਈਵ ਟਾਈਮ 4:40 ਦਾ ਹੀ ਹੈ ਜੀ। What you do? ਇੰਨੀ ਇੰਗਲਿਸ਼ ਵੀ ਨਹੀਂ ਆਉਂਦੀ ਹੈਗੀ। अच्छा जी। वो चाइनीज से है, क्या कर रही है पीछे वाली? उसको भेजो मोमोस बेचने को।
ਟੀ ਖਾ ਰਹੀ ਆ, ਟੀ। ਟੀ ਖਾ ਰਹੀ।
नहीं, हम मोमोज सिर्फ खाना जानते हैं, बनाना नहीं जानते।
ਇਹ ਹਾਂ, ਇਹਨੂੰ ਸਿਰਫ ਖਾਣੇ ਆਉਂਦੇ ਹੈਗੇ, ਇੱਧਰ ਪੰਜਾਬ 'ਚ ਹੀ
ਹਾਂ।
बनाएगी कब?
ਬੜੇ।
उठती हो सवेरे 9 बजे या 10 बजे।
ਹਾਂ, ਮੈਂ ਤਾਂ ਬਹੁਤ ਐਸ਼ ਕਰਦੀ ਹਾਂ ਬਸ ਮੇਰੀ ਲਾਈਫ 'ਚ ਸਿਰਫ ਬਣੀ ਬਣਾਈ ਮੈंने ਖਾਣਾ ਜਾਂ ਟਰਾਈ ਕਰਕੇ ਬਸ
ਹਾਂ।
इसके घर वाला सभी काम करता है, झाड़ू लगाता है, पोछा लगाता है।
ਰੈਡੀ ਹੋ ਕੇ। ਹਾਂ, ਮੇਰਾ ਹਾਂ।
ਇਹ ਸੁੱਤੀ ਪਈ ਰਹਿੰਦੀ ਆ, ਉਹ ਸਾਰਾ ਕੰਮ ਕਰਕੇ।
ਹਾਂ, ਮੈਂ ਐਸ਼ ਨਾਲ, ਮੈਂ ਆਰਾਮ ਨਾਲ ਪੂਰੀ 10 ਵਜੇ ਉੱਠਦੀ ਹਾਂ, 12:30 ਵਜੇ ਮੇਰੀ ਸ਼ਿਫਟ ਹੁੰਦੀ ਆ।
ਹਮ,
ਫਿਰ ਉਸ ਤੋਂ ਬਾਅਦ ਫਰੈਸ਼ ਹੋ ਕੇ, ਰੈਡੀ ਰੂਡੀ ਹੋ ਕੇ, ਉਸ ਤੋਂ ਬਾਅਦ ਬਸ ਆ ਕੇ ਸਕੂਟਰੀ ਦੱਬ ਕੇ ਬਸ
Thanks for reading my comment. Gautam Kumar, क्या काम
ਲੈ,
ਆਉਣਾ ਹੁੰਦਾ ਗਾ।
करते ਹੋ ਜੀ?
ਸਕੂਟਰੀ ਕਿੱਥੇ? ਸਕੂਟਰੀ ਨਾ ਆਉਂਦੀ, ਸਕੂਟਰੀ ਐ ਪਤਾ ਗੇਅਰ ਕਿੱਧਰ ਨੂੰ ਪੈਂਦੇ ਆ।
ਗਾਣਾ ਸੁਣਾ ਦਿਓ ਪਲੀਜ਼। ਸੁਣਾਇਆ ਸੀਗਾ ਗਾਣਾ ਇਹਨੇ, ਪਰ ਸਾਰਿਆਂ ਨੇ ਇਦਾਂ ਕਹਿਤਾ ਵੀ ਇਹਦੀ ਵੌਇਸ ਨਹੀਂ ਚੰਗੀ ਹੈਗੀ। ਸੱਚੀ ਚੈਨਾ ਵਰਗੀ ਲੱਗਦੀ ਨਹੀਂ, ਚੈਨਾ ਤਾਂ ਨਹੀਂ ਹੈਗੀ ਵੈਸੇ, ਇਹ ਨੇਪਾਲਣ ਹੈ।
ਹਾਂ, ਮੇਰੀ ਆਵਾਜ਼ ਦੱਸੋ ਕਿਵੇਂ, ਸਾਰਿਆਂ ਨੇ ਕਮੈਂਟ ਕਰੋ।
ਹਾਂ, ਇਹਦੀ ਆਵਾਜ਼ ਦੱਸੋ। ਚਲੋ ਹੈਲੋ ਹਾਈ ਕਰ ਪਹਿਲਾਂ।
ਉਹ ਤਾਂ ਮੈਂ ਕਰਤੀ ਪਹਿਲਾਂ, ਕਦੋਂ ਤਾਂ ਬੋਲੀ ਜਾਂਦਾ।
ਹੁਣ ਦੁਬਾਰੇ ਕੁਝ ਹੋਰ ਬੋਲ।
ਫਟਿਆ ਸਪੀਕਰ ਵਰਗਾ ਵੱਡਾ।
ਇਹਦੀ ਆਵਾਜ਼ ਫਟੇ ਸਪੀਕਰ ਵਰਗੀ ਹੈ ਨਾ, ਸਾਰਿਆਂ ਨੇ ਦੱਸੋ ਕਮੈਂਟ ਕਰਕੇ।
ਲੈ, ਮੇਰੀ ਆਵਾਜ਼ ਦੱਸੋ ਸਾਰਿਆਂ ਨੇ ਕਿਵੇਂ ਆ।
ਹਾਂ।
ਆਵਾਜ਼ ਇਹਦੀ ਫਟੇ ਸਪੀਕਰ ਵਰਗੀ ਆ, ਇਹ ਖੁਦ ਗਲੇ ਆਂਡੇ ਵਰਗਾ ਗਾ।
ਲੈ,
ਬਾਕੀ ਤੁਸੀਂ ਆਪਣਾ ਵਿਚਾਰ ਦੱਸੋ, ਮੈਨੇ ਆਪਣਾ ਵਿਚਾਰ ਦੱਸਤਾ।
ਹਾਂ।
ਹੱਸਤੀ ਦੇਖੋ ਕੈਸੇ ਹੈ।
ਵਧੀਆ ਵੀਰ, ਉਹ ਕਹਿੰਦਾ ਵਧੀਆ ਵੀਰ। ਤੂੰ ਮੁੰਡੇ ਦੀ ਸਪੋਰਟ, ਇਹਦੀ ਸਪੋਰਟ ਨਹੀਂ ਕਰਨੀ ਸੀ ਤੈਂ।
ਆ ਗੁੱਡ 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 Good bro, good.
ਰੇਸ਼ਮਾ ਦੀ ਆਵਾਜ਼ ਵੀ ਦੱਸ ਫਿਰ ਹੁਣ ਕਿਵੇਂ ਆਗੀ।
Bro ਨਹੀਂ ਹੈਗੀ, ਉਹ ਸਿਸਟਰ ਆ।
ਲੈ, ਜੋ ਵੀ ਆ।
ਪ੍ਰੀਤ ਸਾਹਿਬ ਆ ਗਿਆ, ਪ੍ਰੀਤ ਸਾਹਿਬ ਮੁੰਡਾ ਹੀ ਲੱਗ ਰਿਹਾ। ਨੇਪਾਲੀ ਕਿੰਨੀ ਸੋਹਣੀ ਹੈਗੀ, ਸੋਹਣੀ ਹੈ ਨੇਪਾਲਣ ਸਾਡੀ। ਸਤਨਾਮ ਸਿੰਘ। ਪਿੱਛੇ ਵਾਲੇ ਦਾ ਨਾਮ, ਇਹਦਾ ਨਾਮ ਰੇਸ਼ਮਾ ਜੀ। ਕਹਿੰਦਾ ਬਹੁਤ ਵਧੀਆ, ਥੋੜਾ ਗੁੜ ਖਾਇਆ ਕਰ।
ਪੱਕਾ, ਓਕੇ, ਸਹੀ ਵਿਚਾਰ ਦੇ।
ਉਹ ਕਹਿੰਦਾ ਮੁੰਡੇ ਦੀ ਸਪੋਰਟ ਕਰਨੀ ਆ। ਅੱਛਾ, ਜੇ ਤੁਸੀਂ ਮੁੰਡੇ ਤਾਂ ਮੁੰਡੇ ਦੀ ਸਪੋਰਟ ਕਰਨੀ ਹੈ, ਇਹ
ਹਾਂ।
ਨਹੀਂ, ਮੈਂ ਮੁੰਡੇ ਦੀ ਸਪੋਰਟ ਕਰਦੀ ਹਾਂ, ਪਰ ਮੈਂ ਇਸ ਮੁੰਡੇ ਦੀ ਸਪੋਰਟ ਨਹੀਂ ਕਰ ਸਕਦੀ।
ਗੱਲ ਗਲਤ ਹੈ ਕਿ ਜਿਹੜੀ ਚੀਜ਼ ਜੈਨੂਅਨ ਹੈ ਉਹੀ ਚੀਜ਼ ਦੱਸੋ ਤੁਸੀਂ। ਸਤਿ ਸ਼੍ਰੀ ਅਕਾਲ ਜੀ।
ਇਹ ਹਮੇਸ਼ਾ ਮੇਰੀ ਬੇਇੱਜ਼ਤੀ ਕਰਦਾ ਰਹਿੰਦਾ ਗਾ।
ਹੂੰ।
ਹਾਂ, ਉਹ ਇਹਦੀ ਬੇਇੱਜ਼ਤੀ ਕਿਵੇਂ ਕਰਦਾ ਉਹ? ਇਹ
ਹਾਂ।
ਮੈਂ ਸਹੀ ਗੱਲ ਤੇ ਬੇਇੱਜ਼ਤੀ ਕਰਦਾ ਇਹ।
ਨੇਪਾਲਣ ਤੋਂ ਆਈ ਹੈ ਵਿਚਾਰੀ, ਪੰਜਾਬ ਵਾਲੀ।
ਮੈਂ ਸਹੀ ਗੱਲ ਤੇ ਬੇਇੱਜ਼ਤੀ ਕਰਦਾ, ਇਹ ਵੀਡੀਓ ਬਣਾਉਂਦੀ ਆ 100 ਫਿਲਟਰ ਲਾ ਕੇ, ਨੈਚੁਰਲ ਕਦੇ ਨੇ ਵੀਡੀਓ ਨਹੀਂ ਬਣਾਈ। ਲੋਕਾਂ ਨੂੰ ਬੇਵਕੂਫ ਬਣਾ ਰਹੀ ਹੈ ਕਿ ਮੈਂ ਇੰਨੀ ਸੁੰਦਰ ਆ, ਪਰ ਦੇਖਣ ਵਿੱਚ ਤੇ ਸੁੰਦਰ ਨਹੀਂ ਹੈ।
ਇਹ ਨਾ ਮੱਚ ਗਿਆ ਕਿਉਂਕਿ ਇਹਨੂੰ ਮੈंने ਕਦੇ ਆਲੂ ਭਾਅ ਨਹੀਂ ਦਿੱਤਾ, ਆਲੂ ਆਲੂ ਜਿੰਨਾ ਵੀ ਭਾਅ ਨਹੀਂ ਦਿੱਤਾ, ਤਾਂ ਕਰਕੇ ਤਾਂ ਇਹ ਖਿਜਿਆ ਪਿਆ ਗਾ।
ਲੈ ਲੈ, ਮੈਨੂੰ ਲੋੜ ਹੀ ਨਹੀਂ।
ਮੁੰਡੇ ਵਿਚਾਰੇ ਕਹਿੰਦਾ ਮੰਨਦੇ ਸੱਚੀ। ਵਿਆਹ ਕਰਾਉਣਾ ਮੇਰੇ ਨਾਲ ਸੁੱਖ ਨਾਲ 35 ਕਿੱਲੇ ਹੁੰਦੇ ਆ, ਚਾਹੇ 100 ਕਿੱਲਾ ਹੁੰਦਾ ਹੋਵੇ, ਪਰ ਤਾਂ ਵੀ ਨਹੀਂ ਕਰਾਉਣਾ ਕਿਉਂਕਿ ਅਸੀਂ ਪਹਿਲਾਂ ਹੀ ਵਿਆਹੇ ਹੋਏ ਹਾਂ। ਇਹ ਪਰ ਆਪ ਦੇਖਿਆ ਸੀ ਕਸਟਮਰ।
ਆ ਜਾ ਉੱਧਰ ਬੈਠੇ।
ਜੁੱਤੇ ਵੀ ਸਵਾ ਦੋ।
ਵਿੱਚ।
ਕੋਈ ਨਾ, ਇੱਧਰ ਆਉਂਦੇ ਨਹੀਂ ਹੈਗੇ ਹੁਣ, ਹੁਣ ਤਾਂ ਲੇਡੀਜ਼ ਦੇ ਲੈ ਰਹੇ ਨੇ। ਰਿਸ਼ਮੀ ਪੇਜ ਤੇ ਮੇਰੇ ਫਲੋ ਆਈਸ ਪੋਸ਼। ਮੈਮ ਕਰੋ ਲਾਈਵ ਸੂਚ ਵਿੱਚ ਭੇਜੋ, ਪਾਕਿਸਤਾਨ ਤੋਂ ਵੇਖਦੇ ਹਾਂ। ਓਕੇ ਜੀ, ਓਕੇ। ਹੈਲੋ, ਮੈਂ ਪਾਕਿਸਤਾਨ ਲਾਹੌਰ ਸੇ ਹੂੰ, ਕੈਸੇ ਹੋ ਆਪ? ਵਧੀਆ ਜੀ ਵਧੀਆ, ਤੁਸੀਂ ਦੱਸੋ? ਰਾਏ ਸਾਹਿਬ, ਅਸੀਂ ਵਧੀਆ ਜੀ। ਸਿਰਫ ਕਮੈਂਟ ਪੜ੍ਹ ਆਉਂਦੇ ਤੇ ਰਿਪਲਾਈ ਵੀ ਕਰਨਾ ਹੁੰਦਾ ਹੈ। ਰਿਪਲਾਈ ਕਰਾਂਗੇ, ਪਰ ਹੁਣ ਥੋੜ੍ਹੇ ਕਸਟਮਰ ਚੱਲ ਰਹੇ ਤਾਂ ਕਰਕੇ ਅਸੀਂ ਚੁੱਪ ਹਾਂ। Thank you, thank you.
क्या बोल रहे हैं?
Pakistani block ਕਰੋ ਭੈਣ ਜੀ। ਕਿਉਂ ਨਹੀਂ ਬਲੌਕ ਥੋੜ੍ਹੀ ਨਾ ਕਰਨੀ, ਫਿਰ ਕੀ ਹੋ ਗਿਆ? ਸਾਰੇ ਥੋੜ੍ਹੀ ਨਾ ਮਾੜੇ ਉੱਥੇ। आपके साथ वाले कहाँ से?
उत्तर
ये नेपाल से है, नेपाल से।
हाँ जी, हाँ जी।
किसका हाफ है?
मैं ऐसे नहीं करता, मैं जो बात सीधी है वो बात सीधी है।
इंडिया पैक जी।
आज का दिन ही है।
ਅੱਜ
आज का दिन ही जा, तू हाफ डे जा।
ਰੋਜ਼ ਹੀ ਕਹਿੰਦਾ ਹੈ, ਮੈਂ ਬਾਅਦ ਦੱਸਦੇ ਹਾਂ।
ਅੱਜ ਤੱਕ ਆ ਗਿਆ।
ਅੱਜ ਰੋਜ਼ ਹੀ ਤੇਰਾ ਅੱਜ ਹੁੰਦਾ। एक एक बार तो बोलता हूँ, ਇਹ ਨਹੀਂ ਕਹਿਣਾ ਹੁੰਦਾ।
दिल से तो बोल रहा हूँ। हाँ जी।
1 तारीख के बाद तो जाने के लिए भी नहीं मिलेगा।
वो तो मैं जाऊंगा नहीं, मुझे पता है।
गोविंद ਜਿਹੀ है, एक महीना और है, सर ने बाद में बोल दिया।
ਨੇਪਾਲ ਸੇ ਹੈ ਲੇਕਿਨ ਪੰਜਾਬੀ ਚੰਗੀ ਬੋਲਦੀ ਹੈ।
एक महीना और रुक जा।
ਹਾਂਜੀ, ਪੰਜਾਬੀ ਵਧੀਆ ਬੋਲਦੇ, ਉਹ ਪੰਜਾਬ 'ਚ ਹੀ ਜੰਮੀ ਪਲੀ ਹੈ ਤਾਂ ਕਰਕੇ।
हैं? ਚਲੋ।
ਹਰੇਕ ਕਿਤੇ ਵਿਆਹ ਤੇ ਜਾਣਾ ਜ਼ਰੂਰੀ ਆ? ਹੁਣ ਦੱਸ, ਕਿਤੇ ਨਾ ਪੈ ਜਾਣਾ ਜਿੱਥੇ ਵੀ ਪਹੁੰਚੂਗਾ।
ਇਹ ਪਰਮਿੰਦਰ, ਚੱਲ ਕੋਈ ਨਾ, ਇਹਦੀ ਉਮਰ ਵਿਆਹ ਜਾਂਦੀ।
ਹਾਂ। ਕੋਈ ਨੀ।
ਜਦੋਂ ਇਹਦੀ ਘਰ ਵਾਲੀ ਆ ਗਈ, ਫਿਰ ਇਹਨੂੰ ਤੋਰਨਾ ਨਹੀਂ ਵਿਆਹ ਕਿਸੇ ਨੇ, ਤਾਂ ਕਰਕੇ ਹੁਣ ਵਗ ਜਾਂਦਾ। ਇੰਡੀਆ ਫੈਕਟਰ ਜੀਤ ਤੇਜਸ, ਕੈਸੇ ਹੋ ਦੀਦੀ? ਵਧੀਆ ਜੀ ਵਧੀਆ, ਤੁਸੀਂ ਦੱਸੋ? ਕਿਸਾਨ ਜਾਦਵ, ਤੁਸੀਂ ਭਲੇ ਹੋ ਇੱਕ ਲੋਕ ਨਹੀਂ, ਬਾਕੀ ਖੁਸ਼ ਰਹੋ, ਹੱਸਦੇ ਰਹੋ। Thank you, thank you.
जा रहा हूँ।
ਜਾਨਾ ਗਾ, ਹਾਫ ਡੇ ਲਵਾਏਗਾ ਹੁਣ ਆਪਦਾ?
अच्छा नहीं।
ਲਾ ਦੇਣ ਦੇ। ਮਨ ਕਰੜਾ ਕਰਕੇ ਭੱਜੀ ਜਾਂਦਾ। ਵਿਆਹ ਜਾਣਾ ਤਾਂ ਕਿਹਦਾ ਹੈਗਾ?
ਬਥੇਰੇ ਵਿਆਹ ਮਿਲੇ।
ਸਾਨੂੰ ਵੀ ਲੈ ਜਾ ਕਰ ਇੱਕ ਅੱਧੇ ਵਿਆਹ 'ਚ, ਸਾਨੂੰ ਤਾਂ ਕਿਸੇ ਦਾ ਵਿਆਹ ਨਹੀਂ ਆਇਆ।
ਹਾਂ ਪਰਮਿੰਦਰ, ਪਕੌੜੇ ਪਕੌੜੇ ਦੇਣਾ ਚੱਲ।
ਹੋਰ ਲੈ ਕੇ ਆਈ, ਕਿਹਦੇ ਵਿਆਹ 'ਚ ਲੈ ਕੇ ਆਏਗਾ ਦੱਸ?
ਚੰਗਾ।
ਮੁੜ ਆਇਆ ਕਹਿੰਦਾ ਟਰਨ ਦੇਖ ਕੇ, ਟਰਨ ਦੇਖਣ ਮੁੜ ਆਇਆ ਦੇਖ।
ਹਾਂ, ਦੇਖ ਲਾ ਮੂੰਹ ਤੇ ਤਾਂ ਸੋਹਣਾ।
ਕੀ ਕਹਿ ਰਹੇ ਹੋ ਤੁਸੀਂ? ਪਹਿਚਾਨ ਕੌਣ ਸਾ ਦੁਕਾਨ ਹੈ ਦੀਦੀ? ਇਹ ਸ਼ੋਰੂਮ ਆ ਵੀਰੇ, ਬਲੂ ਪੈਲ।
ਇਸ ਬੰਦ ਕਰੀ, ਸੱਚ ਹਵਾ ਵੱਜਦੀ ਹੈ।
ਹਾਂ, ਬੰਦ ਕਰ।
ਹਾਂ।
ਕਿੱਥੋਂ ਮੈਮ ਤੁਸੀਂ? ਠੀਕ ਆ।
283 9।
ਬਾਹਰ ਕਸਟਮਰ ਸੀਗੇ, ਮੈਂ ਤਾਂ ਕਰਕੇ ਨਹੀਂ ਬੋਲ ਪਾਈ ਹੈਗੀ। ਮੈਡਮ, ਸਾਡਾ ਫਾਈਟਰ ਜੈਟ ਕ੍ਰੈਸ਼ ਹੋਇਆ ਸੀਗਾ, ਫੌਜੀ ਸਾਹਿਬ ਹੋਏ ਪਾਕਿਸਤਾਨ। ਹੱਸ ਰਹੇ ਆ, ਤੁਸੀਂ ਸਮਝ ਨਹੀਂ ਰਹੇ ਕਮੈਂਟ ਦੇ ਵਿੱਚ ਕਿਉਂ ਹੱਸ ਰਹੇ ਆ। ਅੱਛਾ ਅੱਛਾ ਅੱਛਾ, ਇਹ ਪਾਕਿਸਤਾਨੀ ਆ। ਚਲ ਕੋਈ ਗੱਲ ਨਹੀਂ, ਆਪਾਂ ਭਜਾ ਦਿੰਦੇ ਹਾਂ ਫਿਰ ਪਾਕਿਸਤਾਨੀ ਜੀ। ਕਿਵੇਂ ਹੋ ਮੈਡਮ? ਵਧੀਆ ਜੀ ਵਧੀਆ, ਤੁਸੀਂ ਦੱਸੋ। ਕਿੱਥੋਂ ਮੈਮ ਤੁਸੀਂ ਦੱਸਦੇ ਨਹੀਂਗੇ? ਅਸੀਂ ਪੰਜਾਬ ਤੋਂ ਹੀ ਆ ਵੀਰੇ, ਬਰਨਾਲਾ ਜ਼ਿਲ੍ਹਾ ਪੈਂਦਾ ਗਾ ਆਪਾਂ ਨੂੰ। Hello, what your name? ਮੇਰਾ ਨਾਮ ਜਸਪ੍ਰੀਤ ਕੌਰ ਆ। ਰਵੀ ਸਿੰਘ, ਹੈਲੋ ਜੀ। ਮਾਂ ਕੀ ਮਮਤਾ 786, ਹੈਲੋ ਜੀ। ਕੀ ਜੌਬ ਕਰਦੇ ਹੋ ਤੁਸੀਂ? ਮੈਂ ਤਾਂ ਵੈਸੇ ਕੱਪੜੇ ਦੇ ਸ਼ੋਰੂਮ 'ਚ ਲੱਗੀ ਹੋਈ ਹਾਂ, ਕੱਪੜੇ ਸੇਲ ਕਰਦੀ ਹਾਂ। ਮੈਂ ਇੱਥੇ ਫੁੱਟਵੇਅਰ ਦੇ ਸ਼ੋਰੂਮ 'ਚ ਹੁਣ ਆਈ ਹਾਂ ਤਾਂ ਕਰਕੇ, ਕਿਉਂਕਿ ਇੱਥੇ ਮੇਰੀ ਬ੍ਰੇਕ ਹੁੰਦੀ ਹੈਗੀ, <laughs> ਤਾਂ ਕਰਕੇ ਵਿਹਲੀ ਸੀਗੀ। ਕਿਵੇਂ ਹੋ ਜੀ? ਵਧੀਆ ਜੀ ਵਧੀਆ, ਤੁਸੀਂ ਦੱਸੋ। ਅਰਵਾਜ਼, ਹੈਲੋ ਜੀ, how are you? ਵਧੀਆ ਜੀ, ਤੁਸੀਂ ਦੱਸੋ। ਚੜ੍ਹਦੀ ਕਲਾ ਆਪਾਂ ਤਾਂ। ਮੈਰਿਡ ਹੋ ਤੁਸੀਂ? ਹਾਂਜੀ, ਜਸਟ ਲੋ ਮੈਰਿਡ ਹਾਂ। ਠੀਕ ਹੈ ਜੀ, ਚਲੋ ਵਧੀਆ, ਠੀਕ ਹੀ ਚਾਹੀਦੇ ਜੀ। ਮੈਡਮ, ਦਿੱਲੀ ਤੋਂ ਹਾਂ, ਪੰਜਾਬ ਦੀ ਕੁੜੀ ਲੱਭ ਰਿਹਾ। ਦਿੱਲੀ ਵਾਲੀ ਕੁੜੀਆਂ ਪੰਜਾਬੀ ਵਧੀਆ ਨਹੀਂ ਬੋਲਦੀਆਂ। ਅੱਛਾ ਹਾਂ, ਅੱਛਾ, ਤੈਨੂੰ ਪੰਜਾਬੀ ਕੁੜੀ ਚਾਹੀਦੀ, ਕੋਈ ਗੱਲ ਨਹੀਂ, ਆਪਾਂ ਪਾਲ ਦਾਂਗੇ ਜੇਕਰ ਹੋਈ ਕੋਈ। ਜਗਤਾਰ ਸਿੰਘ, ਹੈਲੋ ਜੀ। ਪਲੀਜ਼ ਮੇਰਾ ਵੀ ਕਮੈਂਟ ਪੜ੍ਹੋ, ਦੇਖੋ ਲੋ ਪਲੀਜ਼ ਸਿਸਟਰ ਜੀ। ਹਾਂਜੀ, ਕੀ ਕੀਤਾ ਸੀ ਤੁਸੀਂ ਕਮੈਂਟ? ਕਿਵੇਂ ਹੋ? ਵਧੀਆ ਜੀ ਵਧੀਆ, ਤੁਸੀਂ ਦੱਸੋ। ਸਾਡਾ ਕੀ ਕਸੂਰ, ਸਾਡਾ ਜ਼ਿਲ੍ਹਾ ਸੰਗਰੂਰ ਆ। ਅੱਛਾ, ਤੁਸੀਂ ਸੰਗਰੂਰ ਤੋਂ ਫਿਰ। Good looking dear, thank you ਜੀ। Very nice, thank you. Hello ma'am, hello ਜੀ, ਹੈਲੋ। आपको कौन सा ਸਿੰਗਰ ਲਾਈਕ करता है? ਸਿੰਗਰ ਤਾਂ ਸਾਰੇ ਵਧੀਆ ਨੇ ਵੈਸੇ, ਜ਼ਿਆਦਾਤਰ ਸਿੱਧੂ ਮੂਸੇਵਾਲੇ ਸੀ ਵਧੀਆ, ਅਤੇ ਬਾਕੀ ਹੋਰ ਮੈਂ ਇੰਨੇ ਕੋਈ ਖਾਸ ਨਹੀਂ। ਅਸੀਂ ਅਗਰਨ ਤੋਂ। ਕੀ ਕੀ ਲਿਖ ਰਹੇ ਹੋ ਤੁਸੀਂ? ਓ ਵਾਓ, ਹੈਲੋ ਜੀ। ਮੈਂ ਤਾਂ ਚੜ੍ਹਦੇ ਪੰਜਾਬ ਤੋਂ ਪੁੱਛੀ ਹੈ। ਸਤਿ ਸ਼੍ਰੀ ਅਕਾਲ ਜੀ, ਫਰੋਮ ਲਾਹੌਰ ਤੋਂ। ਅੱਛਾ ਜੀ, ਹੋਰ ਕਿਵੇਂ ਲਾਹੌਰ ਵਾਲਿਓ? ਦੀਦੀ ਆਪ ਕਹਾਂ ਸੇ ਹੋ? ਆਪਾਂ ਪੰਜਾਬ ਦੇ ਵਿੱਚੋਂ ਆਗੇ, ਬਰਨਾਲਾ ਜ਼ਿਲ੍ਹਾ ਪੈਂਦਾ ਗਾ। मैं भी उसको ही लाइक करता हूँ। किसको?
ਲੱਗਦਾ ਕੋਈ ਗਾਹਕ ਨਹੀਂ ਆ ਰਿਹਾ ਹੈਗਾ। ਗਾਹਕ ਤਾਂ ਹੈ ਨਹੀਂ, ਸੀਜ਼ਨ ਬਹੁਤ ਡਾਊਨ ਚੱਲ ਰਿਹਾ ਹੈਗਾ। ਜਸ ਢਿੱਲੋਂ, ਇੱਦਾਂ ਦੇ ਕਮੈਂਟ ਨਾ ਕਰ, ਮੈਨੂੰ ਭਜਾਉਣਾ ਪੈਣਾ ਗਾ, ਠੀਕ ਆ। ਅੱਛਾ ਦੀਦੀ ਜੀ, ਤੁਸੀਂ ਸਰਦਾਰਨੀ ਹੋ? ਹਾਂਜੀ। ਕੌਣ ਸਾ ਸ਼ਾਪ ਹੈ? ਸ਼ਾਪ ਆਪਣਾ ਬਲੂ ਪੈਰਟ ਹੈਗਾ। ਹੁਣ ਤੇਰੇ ਦੰਦ ਨਿਕਲਦੇ ਹੈ। ਪਲੀਜ਼ ਸਿਸਟਰ ਜੀ, ਬੇਨਤੀ ਹੈ। ਹਾਂਜੀ ਬੋਲੋ, ਕੀ ਬੇਨਤੀ ਕਰ ਰਹੇ ਹੋਗੇ ਤੁਸੀਂ, ਕੀ ਅਰਜ਼ ਕਰ ਰਹੇ ਹੋ, ਬੋਲੋ। ਕਿੰਨੇ ਸਾਲ ਦੇ ਹੋ ਤੁਸੀਂ? ਮੈਂ 27 ਦੀ ਹਾਂ। ਮੇਰੀ ਇੱਕ ਕੁੜੀ ਹੈਗੀ 10 ਸਾਲ ਦੀ। ਆਪਕੀ ਸ਼ਾਪ ਹੈ ਕਿਆ? ਹਾਂਜੀ, ਮੇਰੀ ਸ਼ਾਪ ਹੀ ਆ। ਲਾਲ ਪੈਰਟ ਸ਼ਾਪ ਨਹੀਂ, ਬਲੂ ਪੈਰਟ ਸ਼ਾਪ ਹੈਗੀ। ਹੁਣ ਇਹਨੂੰ ਦੇਖ ਲਓ, ਸਾਨੂੰ ਕੀ ਬੋਲੀ ਜਾਂਦਾ ਵਾ, ਕੀ ਕਹਿ ਰਿਹਾ ਪ੍ਰਸ਼ਾਂਤ? ਕਿਹੜਾ ਪ੍ਰਸ਼ਾਂਤ ਹੈਗਾ? ਮੇਰੇ ਕੋਲ ਤਾਂ ਨਹੀਂ ਕੋਈ ਵੀ ਕਮੈਂਟ ਆਇਆ ਇਦਾਂ ਦਾ। ਚਲ ਹੁਣ ਕਰਨ ਦੇ ਉਹਨੂੰ, ਕੀ ਕਰਦਾ ਹੈਗਾ। ਤੁਹਾਡਾ ਹਸਬੈਂਡ ਕੀ ਕਰਦਾ? ਮੇਰਾ ਹਸਬੈਂਡ ਡਰਾਈਵਰ ਹੈਗਾ, ਪ੍ਰਾਈਵੇਟ ਬੱਸ ਚਲਾਉਂਦਾ ਗਾ ਉਹ, MHT। Comment ਦੇਖ ਲਓ। ਹਾਂਜੀ ਬੋਲੋ, ਤੁਸੀਂ ਬੋਲ ਤਾਂ ਰਹੇ ਨਹੀਂ ਕੁਛ ਹੈਗੇ, ਕਮੈਂਟ ਕੀ ਦੇਖਾਂ ਮੈਂ? ਸਿਰਫ ਇਹੀ ਚੀਜ਼ ਬੋਲਦਾ, ਕਮੈਂਟ ਦੇਖ ਲਓ। ਵਿਆਹ ਹੋ ਗਿਆ? ਹਾਂਜੀ, ਵਿਆਹ ਹੋ ਗਿਆ ਆਪਣਾ, ਟਾਈਮ ਨਾਲ ਹੀ ਵਿਆਹ ਹੋ ਗਿਆ ਸੀਗਾ। ਕੀ ਹਾਲ ਹੈ ਜੀ? ਵਧੀਆ ਜੀ ਵਧੀਆ, ਤੁਸੀਂ ਦੱਸੋ। वो है तो नहीं जॉब पर मुमकिन है लाइव आना। आपके कितने बच्चे? ਮੇਰੇ ਇੱਕ ਕੁੜੀ ਹੈ ਜੀ। ਚੰਗਾ ਮੈਂ ਚੱਲਦਾ। ਬਾਹਰ ਰੱਖੇ, ਸੁੱਖੀ ਰੱਖੇ, ਚੜ੍ਹਦੀ ਕਲਾ ਰੱਖੇ। Thank you, thank you. दीदी, आपकी लड़की का क्या नाम है? ਮੇਰੀ ਲੜਕੀ ਦਾ ਨਾਮ ਉਹ ਆ ਅਮਰੀਨ ਜੋਤ ਕੌਰ ਆ। ਮੈਂ ਆਪਦੀ ਦੱਸਣ ਲੱਗ ਗਈ ਸੀ। ਅਮਰੀਨ ਜੋਤ ਕੌਰ ਹੈ। ਵਿਆਹ ਹੋ ਗਿਆ? I am shocked. ਹਾਂ ਹਾਂ, ਵਿਆਹ ਹੋ ਗਿਆ ਮੇਰਾ। ਦੱਸ ਤਾਂ ਦਿੱਤਾ ਤੁਹਾਨੂੰ ਮੈਂ, ਕੀ ਬੋਲਿਆ। ਪ੍ਰਸ਼ਾਂਤ ਬੋਲੂ ਹੁਣ ਉਹਨੂੰ, ਪ੍ਰਸ਼ਾਂਤ ਨੂੰ ਬੋਲਣ ਦੇ ਤਾਂ ਸਹੀ, ਪ੍ਰਸ਼ਾਂਤ ਨੂੰ ਮੈਂ ਭਜਾ ਦੇਣਾ ਗਾ। ਮੈਂ ਕਿਸੇ ਨੂੰ ਨਹੀਂ ਬੋਲਣ ਦਿੰਦੀ ਹੈਗੀ, ਮੈਂ ਪਹਿਲਾਂ ਹੀ ਕੱਟ ਦਿੰਦੀ ਹੁੰਦੀ। ਤੁਹਾਨੂੰ ਦੱਸਦੀ ਗੱਲ, ਤੈਨੂੰ ਇਕੱਲੇ ਨੂੰ ਵਾਰਨਿੰਗ ਦਿੱਤੀ ਸੀ ਮੈਂ। ਕਿੱਥੋਂ ਦੇ ਰਹਿਣ ਵਾਲੇ ਹੋਗੇ? ਆਪਾਂ ਪੰਜਾਬ ਤੋਂ ਰਹਿਣ ਵਾਲੇ ਹੈਗੇ, ਪੰਜਾਬ ਦੇ ਵਿੱਚ ਬਰਨਾਲਾ ਜ਼ਿਲ੍ਹਾ ਪੈਂਦਾ। ਜਗਤਾਰ ਸਿੰਘ, ਹੈਲੋ ਜੀ, ਹੈਲੋ।
ਪ੍ਰਸ਼ਾਂਤ ਦੇ ਨਾਮ ਦੀ ਤਾਂ ਕੋਈ ਆਈਡੀ ਨਹੀਂ ਹੈਗੀ, ਤੂੰ ਪ੍ਰਸ਼ਾਂਤ ਪ੍ਰਸ਼ਾਂਤ ਕਰੀ ਜਾਂਦਾ ਗਾ। ਕਿੱਥੇ ਆ ਪ੍ਰਸ਼ਾਂਤ? ਮੇਰੇ ਕੋਲ ਤਾਂ ਕੋਈ ਆਈਡੀ ਨਹੀਂ ਸ਼ੋ ਹੋਈ ਉਹਦੀ ਜੀ। ਢਿੱਲੋਂ ਹੈਲੋ ਜੀ। ਜਸਟ ਢਿੱਲੋਂ ਹੈਗੀ ਆ ਉੱਪਰ, ਫਿਰ ਉੱਪਰ ਲੰਘ ਗਈ ਹੋ ਗਈ ਕਾਫੀ ਟਾਈਮ ਬਾਅਦ, ਹੁਣ ਤਾਂ ਨਹੀਂ ਆਈ ਹੈਗੀ। ਪਰ ਤੁਹਾਨੂੰ ਇੰਨੀ ਜਲਦੀ ਵਿਆਹ ਨਹੀਂ ਸੀ ਕਰਾਉਣਾ ਚਾਹੀਦਾ। ਉਦੋਂ ਸਾਡੀ ਖੁਦ ਦੀ ਮਰਜ਼ੀ ਨਹੀਂ ਸੀ ਚੱਲਦੀ, ਸਾਡੇ ਘਰਦਿਆਂ ਦੀ ਮਰਜ਼ੀ ਚੱਲਦੀ ਸੀ। ਪਰ ਜਿੱਦਾਂ ਦਾ ਵੀ ਲੱਭਿਆ ਉਹਨਾਂ ਨੇ, ਬਹੁਤ ਜ਼ਿਆਦਾ ਵਧੀਆ ਲੱਭਿਆ ਹੈਗਾ। ਮੈਂ ਨਾਗਾਲੈਂਡ ਤੋਂ ਜੀ। ਓਕੇ ਜੀ, ਓਕੇ। ਹੈਲੋ ਜੀ, ਹੈਲੋ। ਜਗਤਾਰ ਸਿੰਘ ਜੀਤ। ਮੇਰਾ ਵੇਟ ਕਰ ਲੈਂਦੇ, ਆਪਾਂ ਕਰਵਾ ਲੈਣਾ ਸੀਗਾ। ਕਿਉਂ ਤੇਰੇ ਖਾਤਰ ਬੈਠੀ ਰਹਿੰਦੀ ਹੈ, ਬਾਅਦ ਚ ਦੰਦ ਜੇ ਕੱਢ ਦਿੰਦਾ। ਚੱਲ ਕੋਈ ਨਾ, ਐਦਾਂ ਦੇ ਮਜ਼ਾਕ ਨੂੰ ਮੈਂ ਕੁਛ ਨਹੀਂ ਕਹਿੰਦੀ ਹੈਗੀ, ਤੂੰ ਮਜ਼ਾਕ ਕਰ ਸਕਦਾ ਗਾ, ਪਰ ਸੀਰੀਅਸ ਨਾਲ ਹੀ ਮੇਰੀ ਕਿਸੇ ਵੀ ਗੱਲ ਨੂੰ, ਠੀਕ ਆ। ਚਲੋ ਠੀਕ ਆ, ਹੁਣ ਮੈਂ ਜਾਂਦੀ ਹਾਂ, ਮੇਰੀ ਬ੍ਰੇਕ ਖਤਮ ਹੋ ਰਹੀ ਹੈਗੀ। ਕੱਲ੍ਹ ਨੂੰ ਮਿਲਦੇ ਆਂਗੇ ਸੇਮ ਟਾਈਮ 4:40 ਤੇ। ਜਿਹਨੇ ਆਉਣਾ ਹੋਇਆ ਆ ਸਕਦਾ, ਜਿਹਨੇ ਨਹੀਂ ਆਉਣਾ ਚਾਹੀ ਆਉਣਾ ਨਾ ਵੀ ਆਵੇ, ਕੋਈ ਚੱਕਰ ਨਹੀਂ ਹੈਗਾ। ਓਕੇ ਬਾਏ, ਵਾਹਿਗੁਰੂ ਤੁਹਾਡੇ ਸਾਰਿਆਂ ਤੇ ਮਿਹਰ ਭਰੇ ਹੱਥ ਰੱਖੇ। ਬਹੁਤ ਸੋਹਣੇ ਸੋਹਣੇ ਕਮੈਂਟ ਕੀਤੇ ਨੇਗੇ। ਓਕੇ।
शाम तक, शाम को या कल, अभी उसने कल के लिए।